ਲਾਹੌਰ ਦੀਆਂ ਕੰਧਾਂ ਤੁਹਾਡੇ ਸਪਰਸ਼ ਨੂੰ ਦੇਖ ਰਹੀਆਂ ਤੁਸੀਂ ਕਦੋਂ ਆ ਕੇ ਹੱਥ ਲਾਉਂਗੇ ਤੁਹਾਨੂੰ ਆਵਾਜ਼ਾਂ ਸੁਣਦੀਆਂ ਲਾਹੌਰ ਦੀਆਂ ਕਿਲੇ ਦੀਆਂ ਕੰਧਾਂ ਦੇ ਵਿੱਚ ਛੇਰੇ ਪੰਜਾਬ ਦੀ ਹਵੇਲੀ 'ਚ ਜਦੋਂ ਤੁਸੀਂ ਵੜਦੇ ਹੋ ਤੁਹਾਨੂੰ ਕਲਕਾਰੀਆਂ ਸੁਣਦੀਆਂ ਉੱਥੇ ਸਿੱਖ ਕੱਲੇ ਗੁਰਦੁਆਰਿਆਂ ਨੂੰ ਨਹੀਂ ਉਧਰੇ ਗੁਰਦੁਆਰੇ ਵੀ ਸਿੱਖਾਂ ਨੂੰ ਉਧਰ ਗਏ ਬਹੁਤ ਚਿਰ ਉਧਰੇ ਰਹੇ ਉਧਰੇ ਰਹੇ ਉਧਰੇ ਰਹੇ ਹੁਣ ਡਿੱਗਣ ਲੱਗੇ ਸਾਡਾ ਸਿਰ ਉੱਚਾ ਹੁੰਦਾ ਜਦੋਂ ਅਸੀਂ ਲਾਹੌਰ ਆਉਣੇ ਲਲਕਾਣਾ ਸਾਹਿਬ ਦੀਆਂ ਗਲੀਆਂ 'ਚ ਤੁਸੀਂ ਤੁਰਦੇ ਹੋ ਕੈਸੀ ਮਹਾਰਾਜ ਦੀ ਖੇਡ ਹੋਊਗੀ ਸਾਡਾ ਚੱਕਰਵਰਤੀ ਸਮਰਾਟ ਸਾਡਾ ਸਭ ਤੋਂ ਵੱਡਾ ਬਾਬਾ ਗੁਰਨਾਗਦੇਵ ਸੱਚੇ ਪਾਸ਼ਾ ਮਹਾਰਾਜ ساری ਉਮਰ ਸੱਚੇ ਪਾਸ਼ਾ ਹਨ 26 27 ਸਾਲ ਉਦਾਸੀਆਂ ਕੀਤੀਆਂ ਮਹਾਰਾਜ ਕਹਿੰਦੇ ਆ ਇਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ ਧਰਤੀ ਤੇ ਤੁਰਨਾ ਵੀ ਸਿਮਰਣਾ ਮੈਂ ਸੋਚਦਾ ਕਿ ਤੁਰਦਿਆਂ ਤੁਰਦਿਆਂ ਜੇ ਕਿਤੇ ਸਾਡਾ ਪੈਰ ਉਸੇ ਥਾਂ ਤੇ ਪੈ ਜਾਵੇ ਜਿੱਥੇ ਕਦੇ ਗੁਰੂ ਨਾਨਕ ਦੇਵ ਜੀ ਦਾ ਰੱਖਿਆ ਗਿਆ ਸੀ ਤਾਂ ਅਸੀਂ ਪ੍ਰਵਾਨ ਹੀ ਹੈ ਨਨਕਾਣਾ ਸਾਹਿਬ ਚ ਇਹ ਆਸ ਜ਼ਿਆਦਾ ਵੱਧ ਜਾਂਦੀ ਹੈ ਕਿ ਸੱਚੇ ਪਾਤਸ਼ਾਹ ਖੇਡਦੇ ਰਹੇ ਆ ਉੱਥੇ ਸੱਚੇ ਪਾਤਸ਼ਾਹ ਉਹਨਾਂ ਗਲੀਆਂ 'ਚ ਘੁੰਮਦੇ ਫਿਰਦੇ ਰਹੇ ਆ ਅਤੇ ਪਾਤਸ਼ਾਹ ਬਚਪਨ ਦੀਆਂ ਖੇਡਾਂ ਸਾਰੀਆਂ ਉੱਥੇ ਖੇਡੀਆਂ ਮੈਨੂੰ ਪਤਾ ਨਹੀਂ ਇੱਥੇ ਮੈਂ ਬੈਠਾ 4 ਘੰਟੇ ਗੱਲਾਂ ਕਰੀ ਜਾਵਾਂ ਲੋਹਰ ਦੀਆਂ ਜਾਇਆਂ ਗੱਲ ਬੰਦੀ ਆ ਮੈਂ ਕੋਈ ਜ਼ਿੰਮੇਵਾਰੀ ਛੋਟੇ ਤੇ ਸਿੱਟੀ ਨਹੀਂ ਪਰ ਆ ਜ਼ਿੰਮੇਵਾਰੀ ਮੈਨੂੰ ਲੱਗਦਾ ਤੁਹਾਡੇ ਤੇ ਆ ਤੇ ਸਾਡੇ ਤੇ ਸੌ ਬੰਦੀਆਂ ਉਧਰ ਬੈਠਿਆਂ ਦੇ 3200 ਫੀ ਦਾ ਦਿੱਤਾ ਐ ਤੇ ਕੀ ਅਗਲੇ ਨੇ ਤੇ ਇਹ ਕਹਿੰਦੇ ਨਹੀਂ ਜਾਣਾ ਇਹ ਤੁਹਾਡੇ ਤੇ ਜ਼ਿੰਮੇਵਾਰੀ ਐ 40 50 ਸਿੰਘ ਇੱਕ ਸ਼ਹਿਰ 'ਚ ਇਕੱਠੇ ਹੋ ਜੋ 5 5 ਕਰ ਨਾਲੇ ਉਹਨਾਂ ਉਧਰੇ ਨਾਲੇ ਸ਼ੇਰੇ ਪੰਜਾਬ ਨਾਲੇ ਉਧਰੇ ਨਾਲੇ ਤੁਸੀਂ ਨਾ ਉਧਰੋਂ ਨਾਲੇ ਉਹਨਾਂ ਦੀ ਸਾਮ ਸੰਭਾਲ ਕਰੀ ਚਾਹੀਦੀ ਹੁਣਾਂ ਸਥਾਨਾਂ ਦੀ ਜਿਹੜੇ ਡਿੱਗ ਰਹੇ ਆ ਜਿਹੜੇ ਟਹਿ ਰਹੇ ਆ